ਸਾਲ ਦੋ ਹਜ਼ਾਰ ਵੀਹ ਜੋ ਕਿ ਚੰਗਾ ਸਾਲ ਸਾਬਤ ਨਹੀਂ ਹੋਇਆ, ਕਰੋਨਾ ਨੇ ਲੋਕਾਂ ਨੂੰ ਘਰਾਂ ਵਿੱਚ ਹੀ ਰਹਿਣ ਲਈ ਮਜਬੂਰ ਕਰ ਦਿੱਤਾ ਤੇ ਉਧਰ ਸਭ ਤੋਂ ਵੱਡੀ ਮਾਰ ਕਾਰੋਬਾਰਾਂ ਉੱਤੇ ਪਈ ਹੈ। ਪਰ ਹੁਣ ਜਦੋਂ ਨਿਊ ਨਾਰਮਲ ਵਿੱਚ ਜ਼ਿੰਦਗੀ ਪਟੜੀ ਉੱਤੇ ਆ ਰਹੀ ਹੈ, ਭਾਰਤ ਵਿੱਚ ਤਿਉਹਾਰਾਂ ਦਾ ਮਾਹੌਲ ਹੈ ਤੇ ਬਾਜ਼ਾਰਾਂ ਵਿੱਚ ਚੰਗੀ ਖਾਸੀ ਭੀੜ ਵੇਖਣ ਨੂੰ ਮਿਲ ਰਹੀ ਹੈ। ਪਰ ਵਪਾਰੀਆਂ ਦੇ ਲਈ ਇਹ ਰੌਣਕ ਨਹੀਂ ਹੈ। ਦੁਕਾਨਦਾਰਾਂ ਦਾ ਕਹਿਣਾ ਹੈ ਕਿ ਭੀੜ ਤਾਂ ਹੈ ਪਰ ਬਿਜ਼ਨਸ ਨਹੀਂ ਹੈ।
ਅਸੀਂ ਛੋਟੀ ਮੋਟੀ ਕੋਈ ਆਈਟਮ ਲੈਣ ਆਏ ਹਾਂ ਜੀ। ਤੇ ਪੈਸੇ ਦੀ ਸ਼ੋਰਟੇਜ ਦੇ ਕਰਕੇ ਅਸੀਂ ਜ਼ਿਆਦਾ ਵੱਡਾ ਨਹੀਂ ਖਰੀਦ ਸਕਦੇ ਕੋਈ ਵੀ ਚੀਜ਼। dhanteras 'ਤੇ ਬਾਬਾ ਜੀ ਵਾਸਤੇ ਕੋਈ ਛੋਟੀ ਮੋਟੀ ਆਈਟਮ ਲੈਣ ਆਏ, ਬਰਤਨ। ਕੰਮ ਕਾਰ ਦੋ ਮਹੀਨੇ ਤੋਂ ਬੰਦ ਸੀਗੇ ਜੀ, ਇਸ ਕਰਕੇ ਅਸੀਂ ਛੋਟੀ ਮੋਟੀ ਖਰੀਦਦਾਰੀ ਕਰਨਾ ਚਾਹੁੰਦੇ। ਮਾਰਕੀਟ 'ਚ ਅੱਗੇ ਨਾਲੋਂ ਘੱਟ ਰੌਣਕ ਹੈ ਜੀ, ਪਹਿਲਾਂ ਵਰਗੀ ਨਹੀਂ ਸੀਗੀ। ਜਦੋਂ ਅਸੀਂ ਮਾਰਕੀਟ ਆਉਂਦੇ ਸੀਗੇ ਤੇ ਰਸ਼ ਬਹੁਤ ਹੁੰਦਾ ਸੀਗਾ, ਤੇ ਹੁਣ ਪੈਸੇ ਦੀ ਸ਼ੋਰਟੇਜ ਕਰਕੇ ਲੋਕਾਂ ਦਾ ਘੱਟ ਰੌਣਕ ਹੈਗੀ ਬਾਜ਼ਾਰ ਦੇ ਵਿੱਚ।
ਮਾਰਕੀਟ ਦੇ ਵਿੱਚ ਜੋ ਕਹਿ ਦਈਏ ਤੇ ਆਪਾਂ ਪਹਿਲੇ ਵਾਲਾ ਜੋ ਕੋਰੋਨਾ ਦਾ ਮਾਹੌਲ ਸੀ, ਉਹ ਉਹਨਾਂ ਦਾ ਹੈ ਨਹੀਂ। ਜਿਹੜਾ ਆਪਾਂ ਪਿਛਲੇ ਪੰਜਾਂ ਸਾਲਾਂ ਤੋਂ ਗਿਣੀਏ, ਉਹ ਮਾਹੌਲ ਨਹੀਂ ਆਇਆ, ਪਰ ਫਿਰ ਵੀ ਪ੍ਰਮਾਤਮਾ ਦੀ ਕਿਰਪਾ ਨਾਲ ਬਾਜ਼ਾਰ 'ਚ ਕਸਟਮਰ ਨਿਕਲਿਆ। ਉਹਦੇ ਨਾਲ ਸਾਨੂੰ ਇਹ ਦੁਕਾਨਦਾਰਾਂ ਨੂੰ ਇਹ ਆਇਆ ਸੀ, ਜਿਹੜੇ ਅਸੀਂ ਆਪਾਂ ਤਿੰਨ ਮਹੀਨੇ 'ਚ ਵਿਹਲੇ ਬੈਠੇ ਰਹੇ ਹਾਂ ਬਿਲਕੁਲ, ਉਹਦੇ ਨਾਲ ਸਾਨੂੰ ਥੋੜਾ ਬਹੁਤਾ ਸਾਡੇ ਵਰਕਰਸ ਨੂੰ, ਸਾਡੇ ਘਰਦਿਆਂ ਨੂੰ, ਸਾਡੇ ਬੱਚਿਆਂ ਦੇ ਜਿਨ੍ਹਾਂ ਦੇ ਸਕੂਲ ਦੀਆਂ ਟਿਊਸ਼ਨ ਫੀਸਾਂ ਵੀ ਲਈਆਂ ਗਈਆਂ ਨੇ, ਉਹਨਾਂ ਨੂੰ ਅਸੀਂ ਭੁਗਤਾਨ ਕਰਨ ਜੋਗੇ ਹੋ ਜਾਂਦੇ। ਆਪਣੇ ਪੈਰਾਂ ਤੇ ਥੋੜੇ ਸਮੇਂ ਦੇ ਵਿੱਚ ਇਦਾਂ ਹੀ ਚੱਲਦਾ ਰਿਹਾ ਤੇ ਅਸੀਂ ਸੈੱਟ ਹੋ ਜਾਂਦੇ ਦੁਕਾਨਦਾਰ। ਆਉਣ ਵਾਲੇ ਸਮੇਂ 'ਚ ਵੀ ਇਹ ਮਾਹੌਲ ਚੰਗਾ ਰਹੇਗਾ। ਅੱਗੇ ਨਾਲ ਪੰਜਾਹ ਪਰਸੈਂਟ ਬਿਜ਼ਨਸ ਹੈ, ਪਰ ਇਦਾਂ ਚੱਲਦਾ ਰਿਹਾ ਤੇ ਕੱਲ ਪਰਸੋਂ ਦਾ ਸ਼ਾਇਦ ਥੋੜਾ ਹੋਰ ਰਿਸਪੌਂਸ ਚੰਗਾ ਆ ਜਾਏਗਾ।
ਪੂਰਾ ਹੀ ਬੰਦ ਕਰਤਾ ਸੀਗਾ, ਇਸ ਕਰਕੇ ਹੁਣ ਥੋੜਾ ਫੈਸਟੀਵਲਸ ਆਏ ਹੈ। ਸ਼ੁਕਰ ਹੈ ਕਰੋਨਾ ਥੋੜਾ ਪਿੱਛੇ ਹੋਇਆ ਜਾਂ ਨਹੀਂ ਹੋਇਆ, ਲੇਕਿਨ ਫੈਸਟੀਵਲਸ ਕਰਕੇ ਥੋੜਾ ਹੋ ਗਿਆ ਕਿ ਲੋਕੀ ਕਮਾ ਲੈਣ ਜਾਂ ਕੁਝ ਹੋ ਜਾਣ। ਬਸ ਇੱਦਾਂ ਹੀ ਕਰੋਨਾ ਪਿੱਛੇ ਹੋ ਜਾਏ ਤੇ ਫੈਸਟੀਵਲਸ ਅੱਧੇ ਅੱਗੇ ਰਹਿਣ। ਇਹ ਕੰਪਲਸਰੀ ਹੈ, ਆਪਣੀ ਸੇਫਟੀ ਤਾਂ ਆਪਣੇ ਹੱਥ ਹੀ ਹੈ ਫਿਰ, ਇਸ ਲਈ ਮਾਸਕ ਜ਼ਰੂਰੀ ਹੈ। ਨਹੀਂ, ਜਿੱਦਾਂ ਪਹਿਲਾਂ ਦੀਵਾਲੀ ਸੀਗੀ, ਫੈਸਟੀਵਲ ਸੀਗੇ, ਉਸ ਹਿਸਾਬ ਦਾ ਮਾਹੌਲ ਤਾਂ ਨਹੀਂ ਹੈ, ਬਹੁਤ ਘੱਟ ਰਸ਼ ਹੋ ਗਿਆ, ਪਰ ਜਿੱਦਾਂ ਦਾ ਵੀ ਹੈ, ਪਰ ਸਫੀਸ਼ੀਐਂਟ ਹੈ ਕਿ ਕੁਝ ਤਾਂ ਹੋਇਆ ਫੈਸਟੀਵਲਸ ਕਰਕੇ।
को कोरोना का बिल्कुल ध्यान रखना चाहिए, as I am carrying my mask with me, so I think सबको uh, भूलना नहीं चाहिए फेस्टिवल्स में कि कोरोना अभी भी it is still going on. Have fun, shopping कीजिए, बट कोरोना को मत भूलिए। इस टाइम बहुत कम रश है शॉप्स में भी, you can as you can see, खाली दिख रही है ज़्यादातर। कंपेयर uh, किया जाए तो लास्ट टाइम ज़्यादा रौनक थी, ज़्यादा रश था, पर इस टाइम उतना रौनक और उतनी रश नहीं है। सिर्फ शादियों वाले आए हुए हैं शॉपिंग करने या कुछ वेरी रेयर पर्सन।
ਕੋਰੋਨਾ ਦੇ ਚੱਲਦੇ ਸਾਰਿਆਂ ਦੀ ਆਰਥਿਕ ਸਥਿਤੀ ਪਤਲੀ ਹੋਈ ਹੈ ਤੇ ਜ਼ਾਹਿਰਾਨਾ ਤੌਰ ਤੇ ਇਸ ਨਾਲ dhanteras ਤੇ ਵੀ ਅਸਰ ਪਿਆ ਹੈ। ਪਰ ਫਿਰ ਵੀ ਦੁਕਾਨਦਾਰਾਂ ਨੂੰ ਉਮੀਦ ਸੀ ਕਿ ਖਰੀਦਦਾਰੀ ਦਾ ਇਹ ਤਿਉਹਾਰ ਉਹਨਾਂ ਲਈ ਚੰਗੇ ਦਿਨ ਲੈ ਕੇ ਆਵੇਗਾ ਤੇ ਸਭ ਦੀ ਦੀਵਾਲੀ ਜਗਮਗ ਹੋਵੇਗੀ।